Classes ਵਿੱਚ ਤੁਹਾਡਾ ਸਵਾਗਤ ਹੈ। ਅੱਜ ਅਸੀਂ ਆਪਣੇ ਇਸ ਵੀਡੀਓ ਵਿੱਚ physical education B A second semester ਦੇ ਮੋਸਟ ਇੰਪੋਰਟੈਂਟ ਕੁਐਸਚਨਸ ਪੰਜਾਬੀ ਵਿੱਚ ਡਿਸਕਸ ਕਰਨ ਜਾ ਰਹੇ ਹਾਂ। ਇਸ ਤੋਂ ਪਹਿਲਾਂ ਇਸ ਦਾ ਵੀਡੀਓ ਇੰਗਲਿਸ਼ ਮੀਡੀਅਮ ਦੇ ਵਿੱਚ ਅਪਲੋਡ ਕਰ ਦਿੱਤਾ ਗਿਆ ਹੈ। ਜੋ ਸਟੂਡੈਂਟਸ ਇੰਗਲਿਸ਼ ਮੀਡੀਅਮ ਦੇ ਹਨ, ਉੱਥੋਂ ਇਹ ਕੁਐਸਚਨਸ ਦੇਖ ਸਕਦੇ ਹਨ ਤੇ ਇਹਨਾਂ ਦੀ ਤਿਆਰੀ ਕਰ ਸਕਦੇ ਹਨ। ਇਸ ਤੋਂ ਇਲਾਵਾ ਬਾਕੀ ਸਾਰੇ ਸਬਜੈਕਟਸ ਦੇ ਮੋਸਟ ਇੰਪੋਰਟੈਂਟ ਕੁਐਸਚਨਸ ਵੀ ਤੁਹਾਨੂੰ ਇੱਥੋਂ ਹੀ ਮਿਲ ਜਾਣਗੇ। ਇਸ ਦੇ ਲਈ ਤੁਸੀਂ ਪਲੇਲਿਸਟ ਖੋਲ੍ਹ ਕੇ ਉੱਥੋਂ ਇਹਦੀ ਤਿਆਰੀ ਕਰ ਸਕਦੇ ਹੋ। ਬਾਕੀ ਪੰਜਾਬੀ ਕੰਪਲਸਰੀ, ਸੋਸ਼ੀਓਲੋਜੀ ਦੇ ਪੂਰੇ ਲੈਕਚਰਸ ਦੇ ਵੀਡੀਓ, ਪੂਰੇ ਸਿਲੇਬਸ ਦੇ ਵੀਡੀਓ ਤੁਹਾਨੂੰ ਮਿਲ ਜਾਣਗੇ। ਬਹੁਤ ਈਜ਼ੀ ਵਰਡਿੰਗ ਦੇ ਵਿੱਚ ਉਹ ਕਰਵਾਏ ਗਏ ਆ, ਉੱਥੋਂ ਵੀ ਤੁਸੀਂ ਤਿਆਰੀ ਕਰ ਸਕਦੇ ਹੋ। ਕੁਝ ਪੰਜਾਬੀ ਇਲੈਕਟਿਵ ਦੇ ਵੀ, ਉਸ ਦੇ ਲਈ ਤੁਹਾਨੂੰ ਦੇਖਣਾ ਪਏਗਾ ਤੁਹਾਡੇ ਸਿਲੇਬਸ ਦੇ ਅਕੋਰਡਿੰਗ। ਇਹ ਸਾਰੇ ਮੋਸਟ ਇੰਪੋਰਟੈਂਟ ਕੁਐਸਚਨਸ ਪੰਜਾਬੀ ਔਰ ਇੰਗਲਿਸ਼ ਮੀਡੀਅਮ ਦੇ ਵਿੱਚ ਅਪਲੋਡ ਕੀਤੇ ਜਾ ਰਹੇ ਹਨ। ਇਸ ਤੋਂ ਪਹਿਲਾਂ ਦੇ ਪੁਰਾਣੇ ਵੀਡੀਓ ਦੇ ਵਿੱਚ ਕੁਝ ਹਿੰਦੀ ਮੀਡੀਅਮ ਦੇ ਵਿੱਚ ਵੀ ਅਪਲੋਡ ਕੀਤੇ ਗਏ ਸਨ। ਹਾਂਜੀ, ਸਭ ਤੋਂ ਪਹਿਲਾਂ ਤੁਹਾਡਾ ਪੇਪਰ ਜੋ ਹੈ, ਇਹ ਮੈਕਸਿਮਮ ਮਾਰਕਸ ਇਸ ਦੇ ਪੈਂਹਠ ਹਨ। ਥਿਊਰੀ ਪੇਪਰ ਸੱਠ ਮਾਰਕਸ ਦਾ ਹੋਵੇਗਾ। ਇੰਟਰਨਲ ਅਸੈਸਮੈਂਟ ਪੰਜ ਮਾਰਕਸ ਦੀ ਕਾਲਜ ਦੀ ਤਰਫ ਤੋਂ ਲਗਾਈ ਜਾਏਗੀ। ਇਸ ਦਾ ਟਾਈਮ ਤਿੰਨ ਘੰਟੇ ਦਾ ਹੋਵੇਗਾ। ਇਹ ਕੁਐਸਚਨਸ ਉਸੇ ਤਰ੍ਹਾਂ ਪ੍ਰਪੇਅਰ ਕੀਤੇ ਗਏ ਆ ਜਿਸ ਤਰ੍ਹਾਂ ਤੁਹਾਡਾ ਪੇਪਰ ਆਉਣਾ ਹੈ, ਜਿਸ ਦੇ ਵਿੱਚ ਯੂਨਿਟ ਫਸਟ ਦੇ ਸ਼ਾਰਟ ਕੁਐਸਚਨਸ ਹੋਣਗੇ ਔਰ ਬਾਕੀ ਹਰੇਕ ਯੂਨਿਟ ਦੇ ਵਿੱਚੋਂ ਦੋ ਲੌਂਗ ਕੁਐਸਚਨ ਪੁੱਛੇ ਜਾਣਗੇ, ਜਿਸ ਦੇ ਵਿੱਚੋਂ ਕਿਸੇ ਇੱਕ ਦਾ ਤੁਸੀਂ ਆਨਸਰ ਦੇਣਾ ਹੋਵੇਗਾ। ਇਸ ਨਾਲ ਸੰਬੰਧਿਤ ਤੁਸੀਂ ਸਿਲੇਬਸ ਵਾਲਾ ਵੀਡੀਓ ਦੇਖ ਸਕਦੇ ਹੋ, ਜਿੱਥੋਂ ਤੁਹਾਨੂੰ ਪੂਰੇ ਸਿਲੇਬਸ ਦੇ ਬਾਰੇ ਵੀ ਪਤਾ ਚੱਲ ਜਾਏਗਾ। ਸਭ ਤੋਂ ਪਹਿਲਾਂ ਸ਼ਾਰਟ ਕੁਐਸਚਨਸ, ਸਰੀਰ ਵਿਗਿਆਨ ਕੀ ਹੈ? ਨੈਕਸਟ ਹੈ, ਪਿੰਜਰ ਪ੍ਰਣਾਲੀ ਦੇ ਕੋਈ ਦੋ ਫੰਕਸ਼ਨਸ ਲਿਖੋ। ਤਾਕਤ ਨੂੰ ਪਰਿਭਾਸ਼ਿਤ ਕਰੋ। ਐਂਡ ਨੈਕਸਟ ਹੈ, ਸਿਹਤ ਸਿੱਖਿਆ ਦੀ ਪਰਿਭਾਸ਼ਾ ਦਿਓ। ਫ੍ਰੈਕਚਰ ਕੀ ਹੈ? ਵਾਧੇ ਅਤੇ ਵਿਕਾਸ ਨੂੰ ਪ੍ਰਭਾਵਿਤ ਕਰਨ ਵਾਲੇ ਦੋ ਕਾਰਕ ਕਿਹੜੇ ਹਨ? ਇੱਥੇ ਵਿਕਾਸ ਅਤੇ ਵਿਕਾਸ ਲਿਖਿਆ, ਇੱਥੇ ਵਾਧਾ ਅਤੇ ਵਿਕਾਸ ਆਏਗਾ, ਡਿਵੈਲਪਮੈਂਟ ਐਂਡ ਗਰੋਥ। ਅੱਗੇ ਵੀ ਵਾਧਾ ਅਤੇ ਵਿਕਾਸ, ਡਿਵੈਲਪਮੈਂਟ ਅਤੇ ਗਰੋਥ ਵਿੱਚ ਕੀ ਅੰਤਰ ਹੈ? ਸੋ ਇਹ ਜਦੋਂ ਪੇਪਰ ਤੁਹਾਡਾ ਇੰਗਲਿਸ਼ ਮੀਡੀਅਮ ਤੋਂ ਪੰਜਾਬੀ ਮੀਡੀਅਮ ਦੇ ਵਿੱਚ ਟਰਾਂਸਲੇਟ ਕੀਤਾ ਜਾਂਦਾ, ਉਦੋਂ ਕਾਫੀ ਨਵੇਂ ਵਰਡਸ ਜਿਹੜੇ ਆ ਉਹ ਸਾਹਮਣੇ ਆਉਂਦੇ ਆ, ਜੋ ਕਿ ਤੁਸੀਂ ਬੁੱਕਸ ਦੇ ਵਿੱਚ ਵੀ ਨਹੀਂ ਪੜ੍ਹਿਆ ਹੁੰਦਾ। ਸੋ ਇਸ ਕਰਕੇ ਤੁਸੀਂ ਇਸ ਚੀਜ਼ ਦਾ ਧਿਆਨ ਰੱਖਣਾ ਕਿ ਨਾਲ ਇੰਗਲਿਸ਼ ਦੇ ਵਿੱਚ ਜ਼ਰੂਰ ਕੁਐਸਚਨ ਨੂੰ ਪੜ੍ਹੋ, ਤਾਂ ਜੋ ਤੁਹਾਨੂੰ ਪੇਪਰ ਦੇ ਵਿੱਚ ਕਿਸੇ ਕਿਸਮ ਦੀ ਦਿੱਕਤ ਨਾ ਆਵੇ।
ਕਈ ਵਾਰੀ ਸਟੂਡੈਂਟਸ ਨੂੰ ਇਸ ਦੇ ਬਾਰੇ ਨਹੀਂ ਪਤਾ ਚੱਲਦਾ ਤਾਂ ਉਹ ਗਲਤ ਕੁਐਸਚਨ ਦਾ ਆਨਸਰ ਦੇ ਦਿੰਦੇ ਆ ਔਰ ਜਿਸ ਦੇ ਨਾਲ ਉਹਨਾਂ ਦੇ ਮਾਰਕਸ ਕੱਟੇ ਜਾਂਦੇ ਆ। ਸੋ ਇਸ ਚੀਜ਼ ਦਾ ਖਿਆਲ ਰੱਖਣਾ। ਜਿਵੇਂ ਕਿ ਹੁਣ ਇੱਥੇ ਇਹ ਟਰਾਂਸਲੇਟ ਕਰਨ ਲੱਗੇ ਵਰਡ ਚੇਂਜ ਹੋਇਆ, ਉਸੇ ਤਰ੍ਹਾਂ ਤੁਹਾਡੇ ਪੇਪਰ ਦੇ ਵਿੱਚ ਵੀ ਇਹ ਆਮ ਤੌਰ ਤੇ ਗਲਤੀ ਹੁੰਦੀ ਹੈ। ਸੋ ਉਸ ਟਾਈਮ ਤੁਸੀਂ ਇੰਗਲਿਸ਼ ਮੀਡੀਅਮ ਦਾ ਪੇਪਰ ਦੇਖ ਸਕਦੇ ਹੋ, ਨਾਲ ਹਿੰਦੀ ਮੀਡੀਅਮ ਦਾ ਵੀ ਹੋਏਗਾ, ਉੱਥੋਂ ਵੀ ਤੁਸੀਂ ਦੇਖ ਸਕਦੇ ਹੋ ਕਿ ਕੁਐਸਚਨ ਕੀ ਪੁੱਛਿਆ ਗਿਆ ਤੇ ਉਹਦਾ ਆਨਸਰ ਤੁਸੀਂ ਕਿਹੜਾ ਦੇਣਾ। ਸੋ ਨੈਕਸਟ ਹੈ, ਸਰੀਰਕ ਸਿੱਖਿਆ ਵਿੱਚ ਵਿਕਾਸ ਦਾ ਕੀ ਅਰਥ ਹੈ? ਐਂਡ ਨੈਕਸਟ ਹੈ, ਹੱਡੀਆਂ ਅਤੇ ਫ੍ਰੈਕਚਰ ਦਾ ਕਿਹੜਾ ਸਥਾਨ ਹੈ, ਇਹ ਸਥਾਨ ਕੀ ਹੈ, ਇਹ ਦੱਸਣਾ। ਠੰਡਾ ਹੋਣ ਦਾ ਕੀ ਮਤਲਬ ਹੈ? ਚਿਹਰੇ ਦੀਆਂ ਹੱਡੀਆਂ ਦੇ ਬਾਰੇ ਲਿਖੋ। ਤੁਸੀਂ ਸੈੱਲ ਦੇ ਫੰਕਸ਼ਨਾਂ ਬਾਰੇ ਕੀ ਜਾਣਦੇ ਹੋ? ਮਨੁੱਖੀ ਸੈੱਲ ਕੀ ਹੈ? ਸੈੱਲ ਦੇ ਕੋਈ ਦੋ ਫੰਕਸ਼ਨ ਲਿਖੋ। ਗਤੀ ਨੂੰ ਪਰਿਭਾਸ਼ਿਤ ਕਰੋ। ਮਾਸਪੇਸ਼ੀ ਸਿਸਟਮ ਕੀ ਹੈ? ਨਿੱਜੀ ਸਫਾਈ ਕੀ ਹੈ? ਐਂਡ ਨੈਕਸਟ ਹੈ, ਖੋ ਖੋ ਖੇਡ ਦੇ ਚਾਰ ਪ੍ਰਮੁੱਖ ਟੂਰਨਾਮੈਂਟ ਲਿਖੋ। ਐਂਡ then ਸਰੀਰ ਵਿਗਿਆਨ ਅਤੇ ਸਰੀਰ ਵਿਗਿਆਨ ਦੀ ਪਰਿਭਾਸ਼ਾ ਦਿਓ। ਇਸ ਦੇ ਵਿੱਚ ਪਹਿਲਾਂ ਦੱਸਣਾ ਕਿ ਫਿਜ਼ੀਓਲੋਜੀ ਕੀ ਹੈ ਤੇ ਫਿਰ ਇਸ ਦੀ ਡੈਫੀਨੇਸ਼ਨ ਕਿਹੜੀ ਹੈ, ਉਹ ਵੀ ਦੱਸਣਾ। ਸੈੱਲ ਕੀ ਹੈ? ਵਾਰਮਿੰਗ ਅਪ ਦੀਆਂ ਕਿਸਮਾਂ ਦੀ ਸੂਚੀ ਬਣਾਓ। ਵੰਸ਼ ਨੂੰ ਪਰਿਭਾਸ਼ਿਤ ਕਰੋ। ਤੁਸੀਂ ਚਿਹਰੇ ਦੀਆਂ ਹੱਡੀਆਂ ਬਾਰੇ, ਸੈੱਲ ਦੇ ਕਾਰਜਾਂ ਬਾਰੇ ਤੁਸੀਂ ਕੀ ਜਾਣਦੇ ਹੋ, ਉਹ ਲਿਖੋ। ਠੰਡਾ ਹੋਣ ਦਾ ਕੀ ਮਤਲਬ ਹੈ? ਮਨੋਵਿਗਿਆਨ ਦੀ ਪਰਿਭਾਸ਼ਾ ਦਿਓ। ਪਿੰਜਰ ਪ੍ਰਣਾਲੀ ਦੇ ਕੋਈ ਦੋ ਫੰਕਸ਼ਨ ਲਿਖੋ। ਫ੍ਰੈਕਚਰ ਕੀ ਹੈ? ਮਾਈਟੋਕਾਂਡਰੀਆ ਦੇ ਫੰਕਸ਼ਨ ਲਿਖੋ। ਅਣਇੱਛਤ ਮਾਸਪੇਸ਼ੀਆਂ ਕੀ ਹਨ? ਡਿਸਲੋਕੇਸ਼ਨ ਕੀ ਹੈ? ਖੋ ਖੋ ਖੇਡ ਵਿੱਚ ਲੋੜੀਂਦੇ ਸਾਜ਼ੋ ਸਮਾਨ ਲਿਖੋ। ਵਾਧੇ ਦਾ ਕੀ ਅਰਥ ਹੈ? ਸਰੀਰ ਵਿਗਿਆਨ ਕੀ ਹੈ? ਗਰਮ ਕਰਨ ਦੇ ਤਰੀਕੇ ਲਿਖੋ। ਚਿਹਰੇ ਦੀਆਂ ਹੱਡੀਆਂ ਦੇ ਨਾਮ ਲਿਖੋ। ਦੋ ਵੱਡੇ ਟੂਰਨਾਮੈਂਟ ਅਤੇ ਖੋ ਖੋ ਖੇਡ ਦੇ ਦੋ ਅਰਜਨ ਪੁਰਸਕਾਰਾਂ ਦੇ ਨਾਮ ਲਿਖੋ। ਤਣਾਅ ਤੋਂ ਤੁਹਾਡਾ ਕੀ ਭਾਵ ਹੈ? ਮਨੁੱਖੀ ਸਰੀਰ ਦੀ ਸਭ ਤੋਂ ਲੰਬੀ ਮਾਸਪੇਸ਼ੀ ਦਾ ਨਾਮ ਦੱਸੋ। ਲੋਕੋਮੋਸ਼ਨ ਗਤੀ ਦੀ ਵਿਆਖਿਆ ਕਰੋ। ਖੋ ਖੋ ਦੇ ਵੱਖ-ਵੱਖ ਬੁਨਿਆਦੀ ਹੁਨਰਾਂ ਦੇ ਨਾਮ ਦੱਸੋ। ਫਿਜ਼ੀਓਲੋਜੀ ਸ਼ਬਦ ਤੋਂ ਤੁਸੀਂ ਕੀ ਸਮਝਦੇ ਹੋ? ਇੱਥੇ ਸਰੀਰ ਵਿਗਿਆਨ ਤੋਂ ਤੁਸੀਂ ਕੀ ਸਮਝਦੇ ਹੋ, ਉੱਪਰ ਕੁਐਸਚਨ ਆਇਆ। ਇਸੇ ਨੂੰ ਫਿਜ਼ੀਓਲੋਜੀ ਸ਼ਬਦ ਵੀ ਉੱਥੇ ਯੂਜ਼ ਕੀਤਾ ਜਾ ਸਕਦਾ, ਸਰੀਰ ਵਿਗਿਆਨ ਵੀ। ਫਿਜ਼ੀਓਲੋਜੀ ਇੰਗਲਿਸ਼ ਦਾ ਵਰਡ ਹੈ, ਕਈ ਵਾਰੀ ਇਸ ਨੂੰ ਟਰਾਂਸਲੇਟ ਕਰਨ ਲੱਗੇ ਸੇਮ ਵਰਡ ਹੈ ਜਿਹੜੇ ਉਹ ਲੈ ਲਏ ਜਾਂਦੇ ਆ। ਸਟੂਡੈਂਟਸ, ਇਹਨਾਂ ਕੁਐਸਚਨਸ ਨੂੰ ਬਹੁਤ ਅੱਛੀ ਤਰ੍ਹਾਂ ਪ੍ਰਪੇਅਰ ਕਰ ਲਿਓ, ਇਸ ਦੇ ਵਿੱਚੋਂ ਹੀ ਤੁਹਾਡਾ ਪੇਪਰ ਆਉਣਾ ਹੁੰਦਾ। ਨੈਕਸਟ ਹੈ, ਵੱਖ-ਵੱਖ ਕਿਸਮ ਦੀਆਂ ਹੱਡੀਆਂ ਦੀ ਸੂਚੀ ਬਣਾਓ। ਪੈਸਿਵ ਵਾਰਮ ਅਪ ਕੀ ਹੈ? ਲਚਕਤਾ ਨੂੰ ਪਰਿਭਾਸ਼ਿਤ ਕਰੋ। ਮੋਚ ਨੂੰ ਪਰਿਭਾਸ਼ਿਤ ਕਰੋ। ਨਿੱਜੀ ਸਫਾਈ ਕੀ ਹੈ? ਹਾਂਜੀ ਸਟੂਡੈਂਟਸ, ਇਹ ਸੀ ਸ਼ਾਰਟ ਕੁਐਸਚਨਸ। ਇਸ ਤੋਂ ਬਾਅਦ ਹੁਣ ਹੈ long questions unit wise. Unit second ਦੇ ਵਿੱਚ ਹੈ, ਮਾਸਪੇਸ਼ੀ ਪ੍ਰਣਾਲੀ ਦੇ ਕਾਰਜਾਂ ਅਤੇ ਇਸ ਦੇ ਬਣਤਰ ਬਾਰੇ ਵਿਸਥਾਰ ਵਿੱਚ ਲਿਖੋ।
ਐਂਡ ਨੈਕਸਟ ਹੈ ਮਾਸਪੇਸ਼ੀ ਪ੍ਰਣਾਲੀ ਦੀ ਖੱਬੀ ਬਣਤਰ ਅਤੇ ਕਾਰਜ ਲਿਖੋ। ਐਂਡ then ਮਾਸਪੇਸ਼ੀਆਂ ਦੇ ਕਿਸਮਾਂ ਨੂੰ ਉਹਨਾਂ ਦੀ ਬਣਤਰ ਦੇ ਆਧਾਰ ਤੇ ਲਿਖੋ। ਐਂਡ then ਵਰਟੀਬਰਲ ਕਾਲਮ ਅਤੇ ਪਸਲੀਆਂ ਬਾਰੇ ਵਰਣਨਯੋਗ ਲਿਖੋ। ਐਂਡ ਪਿੰਜਰ ਪ੍ਰਣਾਲੀ ਦੇ ਕਾਰਜਾਂ ਦਾ ਵਰਣਨ ਕਰੋ। ਮਾਸਪੇਸ਼ੀ ਪ੍ਰਣਾਲੀ ਤੇ ਕਸਰਤ ਦੇ ਕੀ ਪ੍ਰਭਾਵ ਹੁੰਦੇ ਹਨ? ਹੱਡੀਆਂ ਦੀਆਂ ਕਿਸਮਾਂ ਅਤੇ ਸਰੀਰ ਦੀਆਂ ਵੱਖ-ਵੱਖ ਹੱਡੀਆਂ ਦੇ ਨਾਵਾਂ ਬਾਰੇ ਚਰਚਾ ਕਰੋ। ਪਿੰਜਰ ਪ੍ਰਣਾਲੀ ਨੂੰ ਪਰਿਭਾਸ਼ਿਤ ਕਰੋ। ਮਨੁੱਖੀ ਸਰੀਰ ਦੀਆਂ ਵੱਖ-ਵੱਖ ਹੱਡੀਆਂ ਦੇ ਨਾਮ ਲਿਖੋ। ਐਂਡ ਨੈਕਸਟ ਹੈ ਮਨੁੱਖੀ ਸਰੀਰ ਦੀਆਂ ਵੱਖ-ਵੱਖ ਹੱਡੀਆਂ ਦੇ ਨਾਮ ਲਿਖੋ। ਇਸ ਤਰ੍ਹਾਂ ਕੁਐਸਚਨ ਕਈ ਵਾਰੀ ਮੋਲਡ ਕਰਕੇ ਪੇਪਰ ਦੇ ਵਿੱਚ ਪਾਇਆ ਜਾਂਦਾ ਹੈ। ਇਹ ਪਹਿਲੇ ਕੁਐਸਚਨ 'ਚ ਪਿੰਜਰ ਪ੍ਰਣਾਲੀ ਨੂੰ ਪਰਿਭਾਸ਼ਿਤ ਕਰਨਾ ਹੈ ਤੇ ਨਾਲ ਹੀ ਹੱਡੀਆਂ ਦੇ ਨਾਮ ਲਿਖਣੇ ਹੈ, ਜਦ ਕਿ ਦੂਜੇ ਦੇ ਵਿੱਚ ਪਰਿਭਾਸ਼ਿਤ ਕਰਨ ਲਈ ਨਹੀਂ ਕਿਹਾ ਗਿਆ, ਸਿਰਫ ਹੱਡੀਆਂ ਦੇ ਨਾਮ ਲਿਖਣ ਲਈ ਕਿਹਾ ਗਿਆ। ਇਸੇ ਤਰ੍ਹਾਂ ਤੁਹਾਡੇ ਪੇਪਰ ਦੇ ਵਿੱਚ ਕੁਐਸਚਨਸ ਹੈ ਮੋਲਡ ਕਰਕੇ ਹੋਣਗੇ, ਜਿਨ੍ਹਾਂ ਦੇ ਆਨਸਰ ਕਈਆਂ ਦੇ ਸੇਮ ਹੈ ਇੱਥੇ। ਸੋ ਮੈਕਸੀਮਮ ਕੋਸ਼ਿਸ਼ ਕੀਤੀ ਗਈ ਹੈ ਕਿ ਹਰ ਤਰ੍ਹਾਂ ਦੇ ਕੁਐਸਚਨਸ ਨੂੰ ਮੋਲਡ ਕਰਕੇ ਇੱਥੇ ਤੁਹਾਨੂੰ ਦੱਸ ਦਿੱਤਾ ਜਾਵੇ ਤਾਂ ਜੋ ਪੇਪਰ ਦੇ ਵਿੱਚ ਕਿਸੇ ਕਿਸਮ ਦੀ ਦਿੱਕਤ ਨਾ ਆਵੇ। ਅੱਗੇ ਹੈ ਹੱਡੀਆਂ ਦੀਆਂ ਕਈ ਕਿਸਮਾਂ ਦਾ ਵਰਗੀ ਵਰਗੀਕਰਨ ਦਿਓ, ਮੀਨਸ ਕਿ ਵਰਗੀਕਰਨ ਕਰੋ। ਮਾਸਪੇਸ਼ੀ ਪ੍ਰਣਾਲੀ ਦੇ ਲੰਮੇ ਸਮੇਂ ਦੀ ਸਰੀਰਕ ਕਸਰਤ ਦੇ ਕੀ ਪ੍ਰਭਾਵ ਹਨ? ਮਾਸਪੇਸ਼ੀਆਂ ਦੀ ਬਣਤਰ, ਕਿਸਮਾਂ ਅਤੇ ਕਾਰਜਾਂ ਦਾ ਵਰਣਨ ਕਰੋ। ਐਂਡ ਨੈਕਸਟ ਹੈ ਸੈੱਲ ਨੂੰ ਪਰਿਭਾਸ਼ਿਤ ਕਰੋ, ਸੈੱਲ ਦੀ ਬਣਤਰ ਬਾਰੇ ਵਿਸਥਾਰ ਵਿੱਚ ਦੱਸੋ। ਐਂਡ ਨੈਕਸਟ ਹੈ ਸੈੱਲ ਦਾ ਇੱਕ ਚਿੱਤਰ ਬਣਾਓ, ਇਸ ਦੇ ਅੰਗ ਦਾ ਵਿਸਥਾਰ ਨਾਲ ਵਰਣਨ ਕਰੋ। ਐਂਡ ਨੈਕਸਟ ਹੈ ਮਨੁੱਖੀ ਕੋਸ਼ਿਕਾ ਦੀ ਬਣਤਰ ਅਤੇ ਕਾਰਜਾਂ ਦੀ ਵਿਆਖਿਆ ਕਰੋ। ਐਂਡ ਮਾਸਪੇਸ਼ੀ ਪ੍ਰਣਾਲੀ ਅਤੇ ਪਿੰਜਰ ਪ੍ਰਣਾਲੀ ਦੇ ਕਾਰਜਾਂ ਨੂੰ ਲਿਖੋ। ਯੂਨਿਟ ਥਰਡ, ਜਿਸ ਦੇ ਵਿੱਚ ਕੁਐਸਚਨ ਹੈ ਖੋ ਖੋ ਖੇਡਣ ਦੇ ਨਿਯਮਾਂ ਦੀ ਵਿਆਖਿਆ ਕਰੋ ਅਤੇ ਇਸ ਦੀਆਂ ਬੁਨਿਆਦੀ ਗੱਲਾਂ ਦੀ ਵਿਆਖਿਆ ਕਰੋ। ਅੱਗੇ ਵਾਰਮਿੰਗ ਅਪ ਦੀ ਉਪਯੋਗਤਾ ਕੀ ਹੈ? ਐਂਡ then ਸਰੀਰਕ ਤੰਦਰੁਸਤੀ ਕੀ ਹੈ? ਸਰੀਰਕ ਤੰਦਰੁਸਤੀ ਦੇ ਭਾਗਾਂ ਦੀ ਚਰਚਾ ਕਰੋ। ਐਂਡ ਨੈਕਸਟ ਹੈ ਸਰੀਰਕ ਤੰਦਰੁਸਤੀ ਦੇ ਭਾਗਾਂ ਦਾ ਵਿਸਥਾਰ ਵਿੱਚ ਵਰਣਨ ਕਰੋ। ਐਂਡ ਨੈਕਸਟ ਹੈ ਸਰੀਰਕ ਤੰਦਰੁਸਤੀ ਦੇ ਵੱਖ-ਵੱਖ ਘਟਕਾਂ ਨੂੰ ਵਿਸਥਾਰ ਨਾਲ ਲਿਖੋ। ਐਂਡ then ਸਾਰੇ ਮਾਪਾਂ ਨਾਲ ਖੋ ਖੋ ਦਾ ਇੱਕ ਖੇਤਰ ਬਣਾਓ ਅਤੇ ਖੋ ਖੋ ਖੇਡ ਦੇ ਬੁਨਿਆਦੀ ਹੁਨਰ ਵੀ ਸਮਝਾਓ। ਐਂਡ ਨੈਕਸਟ ਹੈ ਵਾਰਮਿੰਗ ਨੂੰ ਪਰਿਭਾਸ਼ਿਤ ਕਰੋ, ਖੇਡਾਂ ਵਿੱਚ ਇਸ ਦੀ ਮਹੱਤਤਾ ਦੱਸੋ। ਐਂਡ then ਗਰਮ ਕਰਨ ਤੋਂ ਤੁਹਾਡਾ ਕੀ ਭਾਵ ਹੈ? ਗਰਮ ਕਰਨ ਦੇ ਢੰਗ ਦੀ ਜਾਂਚ ਕਰੋ। ਐਂਡ then ਖੇਡਾਂ ਵਿੱਚ ਗਰਮ ਹੋਣ ਅਤੇ ਠੰਡਾ ਹੋਣ ਅਤੇ ਇਸ ਦੀ ਮਹੱਤਤਾ ਬਾਰੇ ਚਰਚਾ ਕਰੋ। ਅੱਗੇ ਹੈ ਖੋ ਖੋ ਦਾ ਇਤਿਹਾਸ ਲਿਖੋ, ਵਿਸ਼ੇਸ਼ਤਾਵਾਂ ਦੇ ਨਾਲ ਖੋ ਖੋ ਕੋਰਟ ਦਾ ਚਿੱਤਰ ਬਣਾਓ। ਅੱਗੇ ਖੋ ਖੋ ਦਾ ਮੈਦਾਨ ਬਣਾਓ ਅਤੇ ਖੇਡ ਦਾ ਇਤਿਹਾਸ ਲਿਖੋ। ਹੁਣ ਪਹਿਲੇ ਵਾਲੇ ਕੁਐਸਚਨ 'ਚ ਇਤਿਹਾਸ ਲਿਖਣ ਲਈ ਵੀ ਕਿਹਾ ਗਿਆ ਖੋ ਖੋ ਖੇਡ ਦਾ, ਵਿਸ਼ੇਸ਼ਤਾਵਾਂ ਵੀ ਔਰ ਕੋਰਟ ਦਾ ਚਿੱਤਰ ਵੀ। ਇਸ ਦੇ ਵਿੱਚ ਖੋ ਖੋ ਦਾ ਮੈਦਾਨ ਬਣਾਉਣਾ ਹੈ ਔਰ ਇਹਦਾ ਇਤਿਹਾਸ ਲਿਖਣਾ ਹੈ। ਨੈਕਸਟ ਹੈ ਖੋ ਖੋ ਦੇ ਇਤਿਹਾਸ ਅਤੇ ਨਿਯਮਾਂ ਦੀ ਸੰਖੇਪ ਵਿਆਖਿਆ ਕਰੋ। ਐਂਡ ਨੈਕਸਟ ਖੋ ਖੋ ਖੇਡ ਦੇ ਬੁਨਿਆਦੀ ਨਿਯਮਾਂ ਅਤੇ ਬੁਨਿਆਦੀ ਨਿਯਮਾਂ ਦੀ ਵਿਆਖਿਆ ਕਰੋ। ਐਂਡ ਨੈਕਸਟ ਖੋ ਖੋ ਦਾ ਇਤਿਹਾਸ ਲਿਖੋ, ਖੋ ਖੋ ਕੋਰਟ ਦਾ ਚਿੱਤਰ ਬਣਾਓ।
ਯੂਨਿਟ ਫੋਰਥ ਦੇ ਵਿੱਚ ਹੈ ਨਿੱਜੀ ਸਫਾਈ ਦੇ ਅਰਥ ਅਤੇ ਮਹੱਤਵ ਨੂੰ ਲਿਖੋ। ਐਂਡ ਨੈਕਸਟ ਹੈ ਨਿੱਜੀ ਸਫਾਈ ਕੀ ਹੈ, ਸਿਹਤ ਸਿੱਖਿਆ ਦੇ ਉਦੇਸ਼ ਅਤੇ ਦਾਇਰੇ ਦੀ ਵਿਆਖਿਆ ਕਰੋ, ਸਿਹਤ ਦਾ ਅਰਥ ਅਤੇ ਪਰਿਭਾਸ਼ਾਵਾਂ ਲਿਖੋ ਐਂਡ ਸਿਹਤ ਸਿੱਖਿਆ ਦੇ ਸਿਧਾਂਤ ਅਤੇ ਮਹੱਤਤਾ ਬਾਰੇ ਚਰਚਾ ਕਰੋ। ਐਂਡ ਨੈਕਸਟ ਹੈ ਫ੍ਰੈਕਚਰ ਕੀ ਹੈ, ਇਸ ਦੀਆਂ ਕਿਸਮਾਂ, ਕਾਰਨ, ਲੱਛਣ ਅਤੇ ਇਲਾਜ ਕੀ ਹਨ, ਸਿਹਤ ਸਿੱਖਿਆ ਦੇ ਅਰਥ ਅਤੇ ਸਿਧਾਂਤ ਸਮਝਾਓ। ਨੈਕਸਟ ਹੈ ਪਹਿਲੀ ਸਹਾਇਤਾ ਦੀ ਪਰਿਭਾਸ਼ਾ ਦਿਓ, ਫ੍ਰੈਕਚਰ ਦੀ ਸਥਿਤੀ ਵਿੱਚ ਦਿੱਤੀ ਜਾਣ ਵਾਲੀ ਮੁੱਢਲੀ ਸਹਾਇਤਾ ਬਾਰੇ ਲਿਖੋ। ਡੁੱਬਣ ਅਤੇ ਮੋਚ ਲਈ ਫਸਟ ਏਡ ਬਾਰੇ ਵਿਸਥਾਰ ਵਿੱਚ ਦੱਸੋ। ਫ੍ਰੈਕਚਰ, ਮੋਚ ਅਤੇ ਖਿਚਾਅ ਦੀ ਸਥਿਤੀ ਵਿੱਚ ਦਿੱਤੀ ਜਾਣ ਵਾਲੀ ਮੁੱਢਲੀ ਸਹਾਇਤਾ ਬਾਰੇ ਦੱਸੋ। ਐਂਡ ਨੈਕਸਟ ਹੈ ਪਹਿਲੀ ਸਹਾਇਤਾ ਦੀ ਪਰਿਭਾਸ਼ਾ ਦਿਓ, ਮੋਚ ਅਤੇ ਖਿਚਾਅ ਦੇ ਵਿਸ਼ੇਸ਼ ਸੰਦਰਭ ਨਾਲ ਸਰੀਰਕ ਸਿੱਖਿਆ ਅਤੇ ਖੇਡਾਂ ਵਿੱਚ ਇਸ ਦਾ ਮਹੱਤਵ ਲਿਖੋ। ਐਂਡ ਨੈਕਸਟ ਮੋਚ ਅਤੇ ਤਣਾਅ ਕੀ ਹੈ, ਇਸ ਦੇ ਕਾਰਨ ਅਤੇ ਰੋਕਥਾਮ ਦੇ ਉਪਾਅ ਲਿਖੋ। ਸਿਹਤ ਸਿੱਖਿਆ ਨੂੰ ਪਰਿਭਾਸ਼ਿਤ ਕਰੋ, ਸਿਹਤ ਸਿੱਖਿਆ ਦੇ ਉਦੇਸ਼ ਅਤੇ ਖੋ ਖੋ ਬਾਰੇ ਦੱਸੋ। ਐਂਡ ਨੈਕਸਟ ਹੈ ਯੂਨਿਟ ਫਿਫਥ, ਵਾਧੇ ਅਤੇ ਵਿਕਾਸ ਦੇ ਵੱਖ-ਵੱਖ ਪੜਾਵਾਂ ਦਾ ਵਰਣਨ ਕਰੋ। ਵਾਧੇ ਅਤੇ ਵਿਕਾਸ ਦੇ ਵਿਰਾਸਤ ਅਤੇ ਵਾਤਾਵਰਣ ਦੇ ਪ੍ਰਭਾਵਾਂ ਦੀ ਵਿਆਖਿਆ ਕਰੋ। ਵੰਸ਼ ਅਤੇ ਵਾਤਾਵਰਣ ਤੇ ਵਿਸਤ੍ਰਿਤ ਨੋਟ ਲਿਖੋ। ਐਂਡ ਨੈਕਸਟ ਹੈ ਵਾਧੇ ਅਤੇ ਵਿਕਾਸ ਦਾ ਉੱਤੇ ਵਾਤਾਵਰਣ ਦਾ ਕੀ ਪ੍ਰਭਾਵ ਹੈ। ਐਂਡ then ਸਰੀਰਕ ਸਿੱਖਿਆ ਅਤੇ ਖੇਡਾਂ ਵਿੱਚ ਉਮਰ ਅਤੇ ਲਿੰਗ ਦੇ ਅੰਤਰ ਕੀ ਹਨ। ਐਂਡ then ਵਾਧੇ ਅਤੇ ਵਿਕਾਸ ਨੂੰ ਪ੍ਰਭਾਵਿਤ ਕਰਨ ਵਾਲੇ ਕਾਰਕਾਂ ਦਾ ਵਰਣਨ ਕਰੋ। ਐਂਡ then ਵਾਧੇ ਅਤੇ ਵਿਕਾਸ ਦੇ ਖਾਨਦਾਨੀ ਅਤੇ ਵਾਤਾਵਰਣ ਦੇ ਪ੍ਰਭਾਵਾਂ ਦੀ ਵਿਆਖਿਆ ਕਰੋ। ਐਂਡ ਨੈਕਸਟ ਤੁਸੀਂ ਵਾਧੇ ਅਤੇ ਵਿਕਾਸ ਦੁਆਰਾ ਕੀ ਸਮਝਦੇ ਹੋ? ਵਾਧੇ ਅਤੇ ਵਿਕਾਸ ਦੇ ਵੱਖ-ਵੱਖ ਪੜਾਵਾਂ ਨੂੰ ਲਿਖੋ। ਐਂਡ ਨੈਕਸਟ ਹੈ ਵਿਕਾਸ ਕੀ ਹੈ, ਵਿਕਾਸ ਦੇ ਵੱਖ-ਵੱਖ ਪੜਾਵਾਂ ਦਾ ਵਰਣਨ ਕਰੋ। ਐਂਡ then ਵਾਧੇ ਅਤੇ ਵਿਕਾਸ ਨੂੰ ਪਰਿਭਾਸ਼ਿਤ ਕਰੋ। ਵਾਧੇ ਅਤੇ ਵਿਕਾਸ ਵਿੱਚ ਵੱਖ-ਵੱਖ ਅੰਤਰ ਕੀ ਹਨ, ਵਿਸਥਾਰ ਵਿੱਚ ਚਰਚਾ ਕਰੋ। ਸਟੂਡੈਂਟਸ, ਇਹ ਸੀ most important question physical education ਦੇ, ਇੰਗਲਿਸ਼ ਮੀਡੀਅਮ ਦੇ ਵਿੱਚ ਅਪਲੋਡ ਕਰ ਦਿੱਤੇ ਗਏ ਹਨ। ਬਾਕੀ ਸਾਰੇ ਸਬਜੈਕਟਸ ਦੇ ਤਕਰੀਬਨ ਕੁਐਸਚਨਸ ਅਪਲੋਡ ਕਰ ਦਿੱਤੇ ਗਏ ਆ। ਬਾਕੀ ਜੋ ਤੁਹਾਨੂੰ ਜ਼ਰੂਰਤ ਹੋਵੇ, ਕਮੈਂਟ ਬਾਕਸ ਦੇ ਵਿੱਚ ਕਮੈਂਟ ਕਰ ਸਕਦੇ ਹੋ ਔਰ ਕਿਸ ਤਰ੍ਹਾਂ ਤੁਹਾਡਾ ਪੇਪਰ ਹੋਇਆ, ਇਹ ਜ਼ਰੂਰ ਦੱਸਣਾ। God bless you, thank you so much. ਮਿਲਦੇ ਹਾਂ ਅਸੀਂ ਆਪਣੇ ਅਗਲੇ ਵੀਡੀਓ ਵਿੱਚ।